ਕਿਸਾਨ ਆਗੂ ਜਿਹੜੇ ਨੇ ਉਹ ਸਤਨਾਮ ਸਿੰਘ ਪੰਨੂ ਗਰਮ ਦਿਖਾਈ ਦਿੱਤੇ। ਉਹਨਾਂ ਨੇ ਕਿਹਾ ਕਿ ਸਰਕਾਰਾਂ ਕਿਸਾਨਾਂ ਨੂੰ ਧਮਕੀਆਂ ਤਾਂ ਇਹ ਦੇ ਰਹੀਆਂ ਨੇ ਕਿ ਤੁਹਾਨੂੰ ਪਰਚੇ ਕੱਟ ਦਿੱਤੇ ਜਾਣਗੇ, ਤੁਹਾਡੀ ਜਿਹੜੀ ਹੈ ਪੈਨਸ਼ਨ ਖਤਮ ਕਰ ਦਿੱਤੀ ਜਾਵੇਗੀ, ਜਿਹੜੀ ਵੀ ਘਰ ਨੂੰ ਸਹੂਲਤ ਮਿਲ ਰਹੀ ਆ ਉਹ ਖਤਮ ਕਰ ਦਿੱਤੀ ਜਾਵੇਗੀ। ਹਾਲਾਂਕਿ ਜ਼ਿਮੀਂਦਾਰ ਪਰਿਵਾਰਾਂ ਨੂੰ ਢਾਈ ਕਿੱਲੋ ਤੋਂ ਢਾਈ ਕਿੱਲੇ ਜੇ ਤੋਂ ਹੇਠਾਂ ਵਾਲੇ ਜ਼ਿਮੀਂਦਾਰਾਂ ਨੂੰ ਹੀ ਜਿਹੜੀ ਹੈ ਉਹ ਸਹੂਲਤ ਮਿਲਦੀ ਆ, ਅਤੇ ਕਿਸਾਨ ਨੇ ਇਹ ਸਹੂਲਤ ਕਰਨੀ ਵੀ ਕੀ ਹੈ, ਕਿਉਂਕਿ ਜੇ ਉਸਨੇ ਪਰਾਲੀ ਦਾ ਇਹ ਹੱਲ ਨਾ ਕੀਤਾ ਤਾਂ ਉਸਦੇ ਖੇਤਾਂ ਦੇ ਵਿੱਚ ਬਿਮਾਰੀ ਪਵੇਗੀ ਅਤੇ ਉਸਦਾ ਸਰਕਾਰ ਵੱਲੋਂ ਫੇਰ ਕੋਈ ਹੱਲ ਨਹੀਂ ਕੀਤਾ ਜਾਣਾ। ਅਤੇ ਜਿਹੜੇ ਹੜ੍ਹ ਆਉਂਦੇ ਨੇ ਜਾਂ ਜਿਹੜੀਆਂ ਕੁਦਰਤੀ ਮਾਰਾਂ ਕਿਸਾਨ 'ਤੇ ਪੈਂਦੀਆਂ ਨੇ, ਉਦੋਂ ਸਰਕਾਰਾਂ ਕਿੱਥੇ ਜਾਂਦੀਆਂ ਨੇ? ਅਤੇ ਸਾਡੀ ਜਿਹੜੇ ਕਿਸਾਨਾਂ ਦੀ ਬਾਂਹ ਹੈ ਉਹ ਸਰਕਾਰ ਕਦੇ ਨਹੀਂ ਫੜਦੀ, ਅਤੇ ਇੰਡਸਟਰੀ ਵਾਲਿਆਂ ਨੂੰ ਹਮੇਸ਼ਾ ਵੱਡੇ ਵੱਡੇ ਜਿਹੜੇ ਮੁਨਾਫੇ ਉਹ ਸਰਕਾਰ ਵੱਲੋਂ ਦਿੱਤੇ ਜਾਂਦੇ ਨੇ, ਉਹਨਾਂ ਦੇ ਕਰਜ਼ੇ ਵੀ ਮਾਫ ਕੀਤੇ ਜਾਂਦੇ ਨੇ, ਪਰ ਕਿਸਾਨ ਦੀ ਕੋਈ ਸਰਕਾਰ ਬਾਂਹ ਕਿਉਂ ਨਹੀਂ ਫੜਦੀ? ਕੀ ਕਹਿਣਾ ਕਿਸਾਨ ਆਗੂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਪੰਜਾਬ ਸਰਕਾਰ ਵੱਲੋਂ ਪਰਾਲੀ ਵਾਲੇ ਮਸਲੇ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰੈੱਡ ਐਂਟਰੀਆਂ ਕਰਨ, ਜਿਹੜੇ ਪਰਚੇ ਕਰਨ, ਜੁਰਮਾਨੇ ਪਾਉਣ ਤੇ ਕਿਸਾਨਾਂ ਨੂੰ ਜੇਲ੍ਹਾਂ 'ਚ ਖੜਨ ਦੇ ਜਿਹੜੇ ਆ ਫਰਮਾਨ ਜਾਰੀ ਕੀਤੇ ਹੋਏ ਆ, ਤੇ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਦਾ ਹਵਾਲਾ ਦੇ ਕੇ ਪੰਜਾਬ ਦੀ ਸਰਕਾਰ ਆਪਣੇ ਆਪ ਨੂੰ ਬੜਾ ਸ਼ੇਰ ਸਮਝ ਰਹੀ ਹੈ, ਬੜੀ ਤੇਜ਼ ਹੋਈ ਪਈ ਹੈ, ਜਿਹਦੇ ਤਹਿਤ ਇਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ, ਡੀਸੀਆਂ ਨੂੰ, ਐਸਡੀਐਮਾਂ ਨੂੰ ਇਹ ਹੁਕਮ ਜਾਰੀ ਕੀਤੇ ਆ ਕਿ ਇਹਨਾਂ ਦੇ ਜਿਹੜੇ ਆ ਆਂਗਣਵਾੜੀਆਂ ਨੇ ਬੀਬੀਆਂ ਜਿਹੜੀਆਂ ਉਹ ਪਿੰਡਾਂ 'ਚ ਜਾਣ, ਇਸ ਤਰ੍ਹਾਂ ਬਾਕੀ ਮਹਿਕਮੇ ਜਾ ਕੇ ਤੇ ਪਰਾਲੀ ਰੋਕਣ ਦਾ ਰੋਕਥਾਮ ਕਰਨ। ਇਹਨਾਂ ਨੂੰ ਕਹਿਣ ਕਿ ਤੁਹਾਨੂੰ ਹੁਕਮ ਹੁਕਮਾਂ ਦੇ ਵਿੱਚ ਲਿਖਿਆ ਹੋਇਆ, ਜਿਹੜੇ ਗਿੱਦੜਬਾਹਾ ਦੇ ਐਸਡੀਐਮ ਨੇ ਕੀਤੇ ਆ, ਜਿਹੜੇ ਸਾਹਮਣੇ ਆਏ, ਉਹਦੇ ਵਿੱਚ ਇਹ ਲਿਖਿਆ ਹੋਇਆ ਕਿ ਕਿਸੇ ਵੀ ਜਿੰਨੇ ਵੀ ਕਿਸਾਨ ਨੇ ਪਰਾਲੀ ਨੂੰ ਅੱਗ ਲਾਈ, ਉਹਦੀ ਜਿਹੜੀ ਪੈਨਸ਼ਨ ਮਿਲਦੀ ਹੈ ਸਰਕਾਰ ਵੱਲੋਂ ਕੋਈ, ਉਹ ਕੱਟਦੀ ਜਾਊਗੀ, ਬੁਢਾਪਾ ਪੈਨਸ਼ਨ। ਉਹਦੇ ਨਾਲ ਜਿਹੜੀਆਂ ਵਿਧਵਾ ਪੈਨਸ਼ਨ ਮਿਲਦੀ ਹੈ ਵਿਧਵਾਵਾਂ ਨੂੰ ਜਾਂ ਕੋਈ ਅੰਗਹੀਣਾਂ ਨੂੰ ਮਿਲਦੀ ਹੈ, ਉਹ ਕੱਟ ਦਿੱਤੀਆਂ ਜਾਣਗੀਆਂ। ਇਹ ਜਿਹੜੀ ਮਾੜੀ ਮੋਟੀ ਸਹੂਲਤ ਸਰਕਾਰ ਦਿੰਦੀ ਹੈ, ਉਹ ਢਾਈ ਏਕੜ ਤੋਂ ਘੱਟ ਵਾਲੇ ਕਿਸਾਨਾਂ ਨੂੰ ਦਿੰਦੀ ਹੈ, ਤੇ ਉਹ ਸਾਰੀਆਂ ਦੇ ਕੱਟ ਦੇਣੀਆਂ ਵਾ, ਥ੍ਰੈਡ ਐਂਟਰੀਆਂ ਹੋਣਗੀਆਂ, ਜੁਰਮਾਨੇ ਪੈਣਗੇ, ਪਰਚੇ ਕਰਨੇ, ਜੇਲ੍ਹਾਂ ਨੂੰ ਖੜਨਾ। ਇਹ ਵਰਤਾਰਾ ਪੰਜਾਬ ਦੀ ਸਰਕਾਰ ਵਰਤਾ ਰਹੀ ਹੈ ਤੇ ਸੁਪਰੀਮ ਕੋਰਟ ਦਾ ਹਵਾਲਾ ਦੇ ਰਹੀ ਹੈ। ਸੁਪਰੀਮ ਕੋਰਟ ਨੇ ਅੱਜ ਤੋਂ ਦੋ ਹਜ਼ਾਰ ਉੱਨੀ ਚ ਪੰਜ ਸਾਲ ਪਹਿਲਾਂ ਕਿਹਾ ਸੀ, ਛੇ ਸਾਲ ਪਹਿਲਾਂ ਇੱਕ ਹੁਕਮ ਜਾਰੀ ਕੀਤੇ ਸੀ ਕਿ ਪੱਚੀ ਸੌ ਰੁਪਈਆ ਪ੍ਰਤੀ ਏਕੜ ਇਹਨਾਂ ਨੂੰ ਦੇ ਦਿਓ, ਇਹ ਪਰਾਲੀ ਦੀ ਸਾਂਭ ਸੰਭਾਲ ਕਿਸਾਨ ਕਰ ਲੈਣਗੇ। ਜਦੋਂ ਕਹੀਂ ਸੱਤ ਹਜ਼ਾਰ ਰੁਪਈਆ ਪ੍ਰਤੀ ਏਕੜ ਮੰਗ ਰਹੇ, ਅੱਜ ਵੀ ਮੰਗ ਰਹੇ, ਉਦੋਂ ਮੰਗਦੇ ਸੀ।
ਉਹ ਪੱਚੀ ਸੌ ਰੁਪਈਆ ਜਿਹੜਾ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਮੁਤਾਬਕ ਉਹ ਵੀ ਨਹੀਂ ਦਿੱਤਾ ਅੱਜ ਤੱਕ। ਐਨਜੀਟੀ ਨੇ ਕਿਹਾ ਅੱਜ ਤੋਂ ਕਈ ਸਾਲ ਪਹਿਲਾਂ, ਐਨਜੀਟੀ ਦੇ ਜਿਹੜਾ ਫੈਸਲਾ ਸੀ ਉਹਦੇ ਵਿੱਚ ਸੀਗਾ ਵੀ ਢਾਈ ਕਿੱਲੇ ਤੋਂ ਘੱਟ ਵਾਲੇ ਕਿਸਾਨਾਂ ਨੂੰ ਮੁਫਤ ਸੰਦ ਦੇ ਦਿਓ, ਢਾਈ ਕਿੱਲੇ ਤੋਂ ਪੰਜ ਕਿੱਲੇ ਵਾਲਿਆਂ ਨੂੰ ਪੰਜ ਹਜ਼ਾਰ ਦੇ ਦਿਓ ਤੇ ਜਿਹੜੇ ਪੰਜ ਏਕੜ ਤੋਂ ਵੱਧ ਵਾਲੇ ਕਿਸਾਨਾਂ ਨੂੰ ਉਹਨਾਂ ਨੂੰ ਪੰਦਰਾਂ ਹਜ਼ਾਰ ਸੰਦ ਦੇ ਦਿਓ। ਨਾ ਕੋਈ ਅੱਜ ਤੱਕ ਸੰਦ ਮੁਹੱਈਆ ਹੋਇਆ, ਨਾ ਕੋਈ ਮੁਆਵਜ਼ਾ ਦਿੱਤਾ, ਨਾ ਕੋਈ ਹੋਰ ਪ੍ਰਬੰਧ ਕੀਤਾ। ਤੇ ਕਿਸਾਨਾਂ ਦੇ ਦੁਆਲੇ ਡਾਂਗ ਫੜੀ ਹੋਈ ਹੈ ਸਰਕਾਰ ਨੇ, ਜ਼ੁਲਮ ਜ਼ਬਰ ਤੇ ਉਤਰੀ ਹੋਈ ਹੈ, ਅਤਿਆਚਾਰ ਕਰ ਰਿਹਾ ਗਰੀਬਾਂ ਦੇ ਉੱਤੇ ਵੀ ਤੁਹਾਡੀਆਂ ਪੈਨਸ਼ਨਾਂ ਕੱਟ ਦੇਣੀਆਂ, ਤੁਹਾਨੂੰ ਕਰਜ਼ਾ ਨਹੀਂ ਲੈਣ ਦੇਣਾ, ਤੁਹਾਡੀਆਂ ਰੈੱਡ ਐਂਟਰੀਆਂ ਕਰ ਦੇਣੀਆਂ। ਇੱਥੋਂ ਇਹਨਾਂ ਦੀ ਮਨਸਾ ਸਾਫ਼ ਸਿੱਧ ਹੁੰਦੀ ਆ ਵੀ ਇਹ ਕਾਰਪੋਰੇਟ ਜਾਂ ਜਿਹੜੇ ਉਦਯੋਗਪਤੀ ਆ, ਸਰਮਾਏਦਾਰ ਆ, ਉਹਨਾਂ ਨਾਲ ਕਿਸ ਤਰ੍ਹਾਂ ਘੁਲੀ ਮਿਲੀ ਹੈ, ਜਿਹੜੇ ਸਾਰਾ ਸਾਲ ਪ੍ਰਦੂਸ਼ਣ ਫੈਲਾ ਰਹੇ, ਜਿਹੜੇ ਧਰਤੀ।